ਲੱਗੀ ਨਜ਼ਰ ਪੰਜਾਬ ਨੂੰ ਕੋਈ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਕੋਈ ਇਸ ਤੋਂ ਵਾਰੋ। ਜਦ ਵੀ ਪੰਜਾਬ ਕਿਸੇ ਮਾੜੀ ਨਜ਼ਰ ਦਾ ਸ਼ਿਕਾਰ ਹੁੰਦਾ ਹੈ ਤਾਂ ਕੋਈ ਨਾ ਕੋਈ ਤੇਜਸਵੀ, ਤਪਸਵੀ, ਕੋਈ ਦਾਨੀ ਸੱਜਣ ਪੰਜਾਬ ਦੀ ਭਲਾਈ ਦੇ ਲਈ ਮੋਹਰੇ ਆਉਂਦਾ ਹੈ। ਆਖਿਰ ਇਸ ਪੰਜਾਬ ਦੇ ਹਾਲਾਤਾਂ ਦਾ ਜ਼ਿੰਮੇਦਾਰ ਹੈ ਕੌਣ ਔਰ ਇਸ ਦਰਦ ਦਾ ਇਲਾਜ ਕੀ ਹੈ, ਅਸੀਂ ਜਾਣਾਂਗੇ ਜੋਗਿੰਦਰ ਸਿੰਘ ਸਲਾਰੀਆ ਜੀ ਕੋਲੋਂ। ਸਲਾਰੀਆ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਪੰਜਾਬ ਦਾ ਦਰਦ ਕੀ ਹੈ, ਪੰਜਾਬ ਦੇ ਦਰਦ ਦਾ ਹੱਲ ਕੀ ਹੈ, ਪੰਜਾਬ ਨੂੰ ਲੱਗੀ ਹੋਈ ਇਸ ਨਜ਼ਰ ਨੂੰ ਅਸੀਂ ਉਤਾਰੀਏ ਕਿਵੇਂ?
ਦੇਖੋ, ਪੰਜਾਬ ਦਾ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਜੋ ਇਸ ਵੇਲੇ ਦੇ ਸਮੀਕਰਨ ਹੈਗੇ ਆ, ਮੈਂ ਇਹੋ ਹੀ ਕਹਿਣਾ ਚਾਹੁੰਦਾ ਹੈਗਾ ਕਿ ਸਾਡੇ ਲੋਕਾਂ ਦੇ ਵਿੱਚ ਜਿਹੜੀ ਇੱਕ ਅਵੇਅਰਨੈਸ ਦੀ ਬਹੁਤ ਵੱਡੀ ਕਮੀ ਹੈ। ਔਰ ਦੂਸਰੀ ਗੱਲ ਇਹ ਹੈਗੀ ਹੈ ਕਿ ਸਾਡਾ ਪੰਜਾਬ ਖਾਸ ਕਰਕੇ ਜੋ ਦੇਸ਼ ਦਾ, ਭਾਰਤ ਦਾ ਅਨਖਿੜਵਾਂ ਅੰਗ ਹੈ, ਅਨਖਿੜਵੀਂ ਸਟੇਟ ਆ, ਪੰਜਾਬ ਦੇ ਲੋਕ ਹਮੇਸ਼ਾ ਅਮਨ ਭਾਈਚਾਰਾ ਔਰ ਬਹੁਤ ਹੀ ਪੋਜ਼ਿਟਿਵਿਟੀ ਸੋਚ ਰੱਖਣ ਵਾਲੇ ਲੋਕ ਹੈਗੇ ਆ। ਲੇਕਿਨ ਦੁੱਖ ਦੀ ਗੱਲ ਇਹ ਹੈਗੀ ਹੈ ਕਿ ਕੁਝ ਜਿਹੜੀਆਂ ਬਾਹਰੀ ਔਰ ਅੰਦਰੂਨੀ ਕਈ ਐਸੀਆਂ ਐਂਟੀ ਨੈਸ਼ਨਲ ਜਿਹੜੀਆਂ ਤਾਕਤਾਂ ਹੈਗੀਆਂ, ਉਹਨਾਂ ਨੇ ਪੰਜਾਬ ਦਾ ਖਾਨਾ ਖਰਾਬ ਕਰਨ ਨੂੰ, ਪੰਜਾਬ ਦਾ ਮਾਹੌਲ ਖਰਾਬ ਕਰਨ ਨੂੰ ਅੱਡੀਆਂ ਚੁੱਕ ਕੇ ਜ਼ੋਰ ਲਾਇਆ ਹੋਇਆ। ਸੋ ਸਾਨੂੰ ਇਹ ਚਾਹੀਦਾ ਹੈਗਾ ਕਿ ਸਾਡਾ ਜਿਹੜਾ ਯੂਥ ਹੈ, ਕਈ ਵਾਰੀ ਉਹ ਵਰਗਲਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ, ਜੋ ਕਿ ਇਹ ਬਦਕਿਸਮਤੀ ਹੈ। ਔਰ ਮਾਂ-ਬਾਪ ਇਸੇ ਹੀ ਉਹ ਦ੍ਰਿਸ਼ਾਂ ਨੂੰ ਦੇਖਦੇ ਹੋਏ ਕਿ ਸਾਡੇ ਬੱਚਿਆਂ ਦੀ ਜਿਹੜੀ ਉਹ ਨੌਜਵਾਨੀ ਦੇ ਵਿੱਚ ਜਿਹੜਾ ਘਾਣ ਆ, ਉਹ ਦੇਖੋ ਅੰਨ ਬੇਵਕਤੀਆਂ ਮੌਤਾਂ, ਚਾਹੇ ਉਹ ਪੰਜਾਬ ਦੇ ਵਿੱਚ ਹੋਣ ਚਾਹੇ ਵਿਦੇਸ਼ਾਂ ਦੇ ਵਿੱਚ ਹੋਣ, ਉਹਨਾਂ ਤੋਂ ਡਰ ਕੇ ਉਹ ਆਪਣੇ ਬੱਚਿਆਂ ਨੂੰ ਮਹਿਫੂਜ਼ ਰੱਖਣ ਦੀ ਖਾਤਰ ਉਹ ਵਿਦੇਸ਼ਾਂ ਦੇ ਵਿੱਚ ਉਹਨਾਂ ਨੂੰ ਰੁਖ ਕਰਨਾ ਪੈਂਦਾ ਹੈ। ਉਹ ਖੁਸ਼ੀ ਨਾਲ ਨਹੀਂ, ਉਹ ਮਜਬੂਰੀ ਨਾਲ ਭੇਜਦੇ। ਜੇ ਪੰਜਾਬ ਦੇ ਵਿੱਚ ਹਾਲਾਤ ਕੋਈ ਸੁਖਾਵੇਂ ਹੋਣ ਤੇ ਮੈਨੂੰ ਲੱਗਦਾ ਹੈਗਾ ਕਿ ਸਾਡੇ ਬੱਚੇ ਆਪਣੇ ਮਾਂ-ਬਾਪ ਕੋਲ ਇੱਥੇ ਰਹਿ ਕੇ ਅਗਰ ਉਹ ਤਾਲੀਮ ਵੀ ਕਰਨ, ਇੱਥੇ ਨੌਕਰੀਆਂ ਕਰਨ, ਆਪਣੀ ਖੇਤੀਬਾੜੀ ਸਾਂਭਣ, ਤੇ ਮੈਨੂੰ ਲੱਗਦਾ ਹੈਗਾ ਕਿ ਇਸ ਤੋਂ ਵਧੀਆ ਹੋਰ ਕੋਈ ਮਿਸਾਲ ਔਰ ਇਸ ਤੋਂ ਵਧੀਆ ਕੋਈ ਸਟੇਟ ਪੰਜਾਬ ਦੀ ਜਿਹੜੀ ਹੈਗੀ ਆ, ਉਹ ਭਾਰਤ ਦੀ ਕੋਈ ਹੋਰ ਹੋ ਨਹੀਂ ਸਕਦੀ।
ਸਲਾਰੀਆ ਸਾਹਿਬ, ਇਸ ਵੇਲੇ ਵੱਡੀ ਡਰ ਦੀ ਵਜ੍ਹਾ ਕੀ ਹੈ, ਵੱਡਾ ਖਤਰਾ ਕੀ ਹੈ? ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਐਸੇ ਗੁਨਾਹ ਨੇ ਜਿਨ੍ਹਾਂ ਤੋਂ ਲੋਕ ਥਰ-ਥਰ ਕੰਬ ਰਹੇ ਨੇ? ਤੁਸੀਂ ਇਹਨੂੰ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ, ਕੌਣ ਹੈ ਜ਼ਿੰਮੇਵਾਰ ਔਰ ਲੋਕਾਂ ਦੇ ਅੰਦਰ ਕਾਨੂੰਨ ਦਾ ਡਰ ਕਿਉਂ ਨਹੀਂ?
ਇਹ ਜਿਹੜੀ ਬੇਰੁਜ਼ਗਾਰੀ ਆ ਜਾਂ ਜਿਹੜੇ ਨਸ਼ੇ ਆ ਜਾਂ ਜਿਹੜੀ ਇਹ ਗੈਂਗਸਟਰਾਂ ਨੂੰ ਬੜਾਵਾ ਦੇਣਾ, ਇਹ ਸਿਸਟਮ ਦਾ ਬਹੁਤ ਵੱਡਾ ਇੱਕ ਹਿੱਸਾ ਔਰ ਫੇਲੀਅਰ ਹੁੰਦਾ ਹੈਗਾ। ਸੋ ਮੈਨੂੰ ਇੰਝ ਲੱਗਦਾ ਹੈਗਾ ਕਿ ਇਹਨਾਂ ਚੀਜ਼ਾਂ ਦੇ ਉੱਤੇ ਬਹੁਤ ਤਰਜੀਹ ਦੇਣੀ ਚਾਹੀਦੀ ਹੈ ਮੌਕੇ ਦੀਆਂ ਸਰਕਾਰਾਂ ਨੂੰ, ਤਾਂ ਕਿ ਜੋ ਪੰਜਾਬ ਦੀ ਅਮਨ ਸ਼ਾਂਤੀ ਦਾ ਜਿਹੜਾ ਇੱਕ ਮਾਹੌਲ ਆ ਉਹ ਬਣਿਆ ਰਹੇ।
ਜੋਗਿੰਦਰ ਸਿੰਘ ਸਲਾਰੀਆ ਸਿਆਸੀ ਸਵਾਦ ਚੱਖਣਾ ਚਾਹ ਰਹੇ ਸੀ, ਪਤਾ ਚੱਲਿਆ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਤੁਸੀਂ ਚੋਣ ਲੜਨ ਵੀ ਜਾ ਰਹੇ ਹੋ, ਕੋਈ ਟਿਕਟ ਦੀ ਵੀ ਗੱਲਬਾਤ ਚੱਲ ਰਹੀ ਸੀ। ਆਖਿਰ ਇਹ ਸਾਰਾ ਵਾਕਿਆ ਕੀ ਵਾਪਰਿਆ ਵੀ ਦਲਜੀਤ ਸਿੰਘ ਚੀਮਾ ਆ ਗਏ ਔਰ ਤੁਹਾਡਾ ਨਾਂ ਚੱਲਦਿਆਂ ਚੱਲਦਿਆਂ ਦਲਜੀਤ ਸਿੰਘ ਚੀਮਾ ਦਾ ਆਉਣਾ, ਇਹ ਇਸ਼ਾਰਾ ਕੀ ਹੈ?
ਮੈਂ ਫਿਰ ਇਹ ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਮੈਂ ਕਿਸੇ ਚੀਜ਼ ਇਹੋ ਜਿਹੀਆਂ ਸਿਆਸਤਾਂ ਦਾ ਕੋਈ ਭੁੱਖਾ ਨਹੀਂ ਹੈਗਾ। ਆਪਣੇ ਲੋਕਾਂ ਦੀ ਜੋ ਪਹਿਲਾਂ ਤੋਂ ਜੋ ਵੀ ਸਾਨੂੰ ਰੱਬ ਨੇ ਇੱਕ ਕਹਿੰਦੇ ਨਾ ਕਿ ਖਿਦਮਤ ਖਲਕ, ਉਹ ਸਾਨੂੰ ਸੇਵਾ ਬਖਸ਼ੀ ਆ, ਉਹ ਕਰਦੇ ਆ ਰਹੇ ਹੈਗੇ ਆ। ਮੇਰੇ ਜੋ ਪਿਤਾ ਜੀ ਸੀਗੇ, ਉਹ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਔਰ ਮੈਨੂੰ ਬੜੀ ਇਸ ਚੀਜ਼ ਦਾ ਦੁੱਖ ਹੋਇਆ। ਉਸ ਦੁੱਖ ਦੇ ਵਿੱਚੋਂ ਉੱਭਰਨ ਵਾਸਤੇ ਮੈਂ ਬੜਾ ਮੈਨੂੰ ਬੜੀਆਂ ਸ਼ਖਸੀਅਤਾਂ ਨੇ ਆ ਕੇ ਆਸ਼ਰਾ ਦਿੱਤਾ ਔਰ ਮੇਰੇ ਪਿਤਾ ਜੀ ਨੂੰ ਆ ਕੇ ਸ਼ਰਧਾਂਜਲੀ ਦਿੱਤੀ। ਔਰ ਮੈਂ ਇਹੋ ਹੀ ਕਹਿਣਾ ਚਾਹੁੰਦਾ ਹੈਗਾ ਕਿ ਨਹੀਂ, ਅਜੇ ਪੰਜਾਬ ਦੇ ਵਿੱਚ ਅਮਨ 'ਚ ਅਮਨ ਭਾਈਚਾਰਾ ਕਾਇਮ ਹੈਗਾ। ਅਜੇ ਵੀ ਸਾਡਾ ਪੰਜਾਬ ਜਿਹੜਾ ਹੈਗਾ, ਉਹ ਮੈਨੂੰ ਲੱਗਦਾ ਹੈਗਾ ਕਿ ਸਾਨੂੰ ਸਕਾਰਾਤਮਕ ਸੋਚ ਲੈ ਕੇ ਅੱਗੇ ਚੱਲਣਾ ਚਾਹੀਦਾ ਹੈਗਾ। ਕਈ ਵਾਰੀ ਸੁਣਨ ਨੂੰ ਮਿਲਦਾ ਹੈ ਕਿ ਸਿਆਸਤ ਕਹਿੰਦੇ ਆ ਕਿ ਇਹ ਡਰਟੀ ਪੋਲਿਟਿਕਸ ਹੁੰਦੀ ਹੈ, ਲੇਕਿਨ ਇਹ ਵੀ ਨਾਲ ਅਸੀਂ ਸੁਣਿਆ ਔਰ ਵੇਖਿਆ ਕਿ ਜਦੋਂ ਕੋਈ ਆਪਣਾ ਗੰਦਗੀ ਦੇ ਵਿੱਚ ਗਿਰ ਜਾਂਦਾ ਤੇ ਉਸ ਦੇ ਪਿੱਛੇ ਜਾ ਕੇ ਉਸ ਨੂੰ ਗੰਦਗੀ ਚੋਂ ਬਾਹਰ ਕੱਢਣਾ ਪੈਂਦਾ ਹੈਗਾ। ਸੋ ਇਸ ਸਿਆਸਤ ਦੇ ਮਾਧਿਅਮ ਰਾਹੀਂ ਦੇਖੋ, ਜਦੋਂ ਇਹ ਪੀਸੀਟੀ ਹਿਊਮੈਨਿਟੀ, ਜਿਸ ਦਾ ਮੈਂ ਫਾਊਂਡਰ ਹਾਂ, ਉਸ ਦਾ ਕੰਮ ਕਾਫੀ ਸਮੇਂ ਤੋਂ ਇਹ ਚੱਲਦਾ ਆ ਰਿਹਾ ਔਰ ਮੇਰੇ ਨਾਲ ਕਈ ਸਿਆਸੀ ਪਾਰਟੀਆਂ ਨੇ ਗੱਲਬਾਤ ਕੀਤੀ ਔਰ ਉਹਨਾਂ ਨੇ ਆਪਣੀ ਇੱਛਾ ਜ਼ਾਹਿਰ ਕੀਤੀ ਔਰ ਇਸ ਦੇ ਵਿੱਚ ਕੋਈ ਇਨਕਾਰੀ ਵਾਲੀ ਗੱਲ ਨਹੀਂ ਹੈ ਕਿ ਮੈਂ ਉਹਨਾਂ ਦੇ ਨਾਲ ਇਹ ਚੀਜ਼ਾਂ ਦੀ ਸਹਿਮਤੀ ਜਤਾਈ ਕਿ ਮੈਂ ਬਿਲਕੁਲ ਸਮਾਜ ਦੀ ਸੇਵਾ ਦੇ ਲਈ ਤਤਪਰ ਤਿਆਰ ਹਾਂ, ਚਾਹੇ ਉਹ ਪੋਲਿਟਿਕਸ ਦੇ ਵਿੱਚ ਆ ਕੇ, ਚਾਹੇ ਉਹ ਆਮ ਜਿਸ ਤਰ੍ਹਾਂ ਅਸੀਂ ਇਹ ਪੀਸੀਟੀ ਹਿਊਮੈਨਿਟੀ ਕੰਮ ਕਰ ਰਹੀ ਹੈ, ਅਸੀਂ ਕਰਦੇ ਰਹਾਂਗੇ। ਔਰ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਹੈਗਾ ਕਿ ਜਦੋਂ ਇਹਨਾਂ ਚੀਜ਼ਾਂ ਦੇ ਵਿੱਚ ਇਨਸਾਨ ਜਾਂਦਾ ਹੈਗਾ, ਉਹ ਕਈ ਚੀਜ਼ਾਂ ਤੋਂ ਬੇਵਾਕਫ ਹੁੰਦਾ ਹੈ, ਕਈ ਚੀਜ਼ਾਂ ਦਾ ਉਹਨੂੰ ਉਸ ਵੇਲੇ ਜਾ ਕੇ ਪਤਾ ਲੱਗਦਾ ਹੈਗਾ। ਸੋ ਐਨੀ how, ਮੈਂ ਹਰ ਪਾਰਟੀ ਦੇ ਨੁਮਾਇੰਦੇ ਨੂੰ, ਜੋ ਵੀ ਉਹ ਆ ਕੇ ਅੱਗੇ ਇਸ ਪੰਜਾਬ ਦੇ ਲਈ ਚਿੰਤਤ ਹੋਊਗਾ, ਮੈਂ ਆਪਣੀਆਂ ਸ਼ੁਭ ਕਾਮਨਾਵਾਂ ਉਹਨਾਂ ਨੂੰ ਦਿੰਦਾ ਹੈਗਾ। ਮਾਲਕ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਮੈਂ ਉਮੀਦ ਕਰਦਾ ਕਿ ਉਹ ਰੱਬ ਕਰੇ ਕਿ ਉਹ ਪੰਜਾਬ ਦੇ ਹਿਤੈਸ਼ੀ ਹੋਣ ਔਰ ਪੰਜਾਬ ਦੇ ਹਿੱਤਾਂ ਲਈ ਕੰਮ ਕਰਨ, ਜੋ ਕਿ ਪਚੱਤਰ ਸਾਲਾਂ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਲੋਕੀ ਮਾਰ ਖਾਂਦੇ ਆ ਰਹੇ ਹਾਂ। ਔਰ ਮੈਂ ਇੱਕ ਗੱਲ ਜ਼ਰੂਰ ਅਪੀਲ ਕਰਦਾ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦੇ ਲੋਕੋ, ਤੁਸੀਂ ਇੰਨੀ ਗੈਰਤਮੰਦ ਜ਼ਿੰਦਗੀ ਜੀਣ ਵਾਲੇ ਲੋਕਾਂ ਨੂੰ ਕਿ ਕੀ ਅਸੀਂ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਤੇ ਚੱਲਣ ਤੋਂ ਕਿਉਂ ਮੁਨੱਕਰ ਹੋ ਗਏ ਹੈਗੇ ਹਾਂ, ਕਿ ਉਹਨਾਂ ਨੇ ਤੇ ਜੱਗ ਤਾਰਿਆ, ਉਹਨਾਂ ਦੇ ਲਾਏ ਲੰਗਰ ਅੱਜ ਤੱਕ ਦੁਨੀਆ ਛਕ ਰਹੀ ਹੈ। ਔਰ ਮੈਂ ਕਹਿੰਦਾ ਇਤਿਹਾਸਕ ਇਹ ਰਿਕਾਰਡ ਹੈਗਾ ਕਿ ਪੰਜਾਬ ਦੇ ਲੋਕ ਜਿੱਥੇ ਵੀ ਗਏ ਆ, ਉਹ ਵੰਡਦੇ ਹਨ, ਉਹ ਮੰਗਦੇ ਨਹੀਂ ਹੈ। ਤੇ ਜੇ ਤੁਸੀਂ ਮੰਗਣਾ ਤੇ ਆਪਣਾ ਹੱਕ ਮੰਗੋ, ਰੁਜ਼ਗਾਰ ਮੰਗੋ। ਇਹ ਮੁਫਤਖੋਰੀ ਮੈਂ ਜ਼ਰੂਰ ਕਹਿਣਾ ਚਾਹੁੰਦਾ ਹੈਗਾ ਕਿ ਸਰਕਾਰਾਂ ਨੇ ਜਿਹੜੀ ਔਰ ਖਾਸ ਕਰਕੇ ਸਿਆਸਤਦਾਨਾਂ ਨੇ ਇਹ ਕਹਿੰਦੇ ਆ ਨਾ ਕਿ ਨੋਟ ਦੇ ਬਦਲੇ ਵੋਟ ਮੰਗਦੇ ਆ ਔਰ ਵੋਟ ਜਿਹੜੇ ਆ ਉਹ ਖਰੀਦੇ ਜਾਂਦੇ ਆ, ਸ਼ਰਾਬਾਂ ਵੰਡੀਆਂ ਜਾਂਦੀਆਂ ਹੈਗੀਆਂ, ਔਰ ਕੁਝ ਲੋਕ ਉਹਨਾਂ ਸ਼ਰਾਬਾਂ ਦੇ ਉਸ ਝੱਸ ਝੱਸ ਦੇ ਵਿੱਚ ਆ ਕੇ, ਕੁਛ ਪੰਜ ਸੌ ਰੁਪਈਏ ਦੇ ਨੋਟ ਦੇ ਪਿੱਛੇ ਆ ਕੇ ਪੰਜ ਸਾਲ ਦੇ ਲਈ ਫਿਰ ਉਹਨਾਂ ਦੇ ਜਾ ਕੇ ਉਹ ਡਿਉਢੀਆਂ 'ਤੇ ਖੜ੍ਹੇ ਹੋ ਕੇ ਉਹਨਾਂ ਦੀਆਂ ਤਰਲੇ ਮਿੰਨਤਾਂ ਕਰਦੇ ਆ। ਫਿਰ ਉਹਨਾਂ ਦੀ ਕੁਰਲਾਹਟ, ਉਹਨਾਂ ਦੀਆਂ ਚੀਕਾਂ ਜਿਹੜੀਆਂ ਹੈਗੀਆਂ, ਉਹ ਫਿਰ ਉਹਨਾਂ ਸਿਆਸਤਦਾਨਾਂ ਤੱਕ ਨਹੀਂ ਪਹੁੰਚਦੀਆਂ। ਸੋ ਉਹ ਇੱਕ ਦਰਦ ਦਾ ਵਿਸ਼ੇ ਸੀ, ਜਿਸ ਉਸ ਕੋਹੜ ਨੂੰ ਖਤਮ ਕਰਨ ਵਾਸਤੇ ਮੈਂ ਇਹ ਚਾਹੁੰਦਾ ਸੀ ਕਿ ਮੈਂ ਇਸ ਚੀਜ਼ ਦੇ ਵਿੱਚ ਜ਼ਰੂਰ ਕੁੱਦਾਂਗਾ। ਲੇਕਿਨ ਇਹੋ ਹੀ ਗੱਲ ਕਹਿੰਦੇ ਆ ਕਿ ਇਹ ਸਾਡੀਆਂ ਗੱਲਾਂ ਕਈਆਂ ਜਿਹੜੇ ਮੈਂ ਇਹ ਕਹਿੰਦਾ ਹੈਗਾ ਕਿ ਇਹੋ ਜਿਹੇ ਜਿਨ੍ਹਾਂ ਨੇ ਅੱਜ ਤੱਕ ਪੰਜਾਬ ਦਾ ਬੇੜਾ ਗਰਕ ਕੀਤਾ ਹੈਗਾ, ਉਹਨਾਂ ਨੂੰ ਪਸੰਦ ਨਹੀਂ ਹੈਗੀਆਂ ਸੀ।
ਸਲਾਰੀਆ ਸਾਹਿਬ, ਤੁਸੀਂ ਕਈ ਸਰਕਾਰਾਂ ਦੇਖੀਆਂ ਨੇ, ਸ਼੍ਰੋਮਣੀ ਅਕਾਲੀ ਦਲ ਬੀਜੇਪੀ ਗੱਠਜੋੜ ਦੀ ਸਰਕਾਰ ਵੀ ਦੇਖੀ, ਕਾਂਗਰਸ ਦੀ ਸਰਕਾਰ ਵੀ ਦੇਖੀ ਤੇ ਹੁਣ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਦੇਖ ਰਹੇ ਹੋ। ਇਹਨਾਂ ਸਾਰੀਆਂ ਸਰਕਾਰਾਂ ਚੋਂ ਜਿਹੜੀਆਂ ਹੁਣ ਪਚੱਤਰ ਸਾਲਾਂ ਦੇ ਵਿੱਚ ਸਾਰੀਆਂ ਆਈਆਂ, ਪਰ ਇਹਨੂੰ ਦੋ ਸਾਲ ਹੀ ਹੋਏ ਆਮ ਆਦਮੀ ਪਾਰਟੀ ਨੂੰ। ਸੋ ਕਿਹੜੀ ਸਰਕਾਰ ਨੂੰ ਕਿੰਨੇ ਕੁ ਨੰਬਰ ਦਿੰਦੇ ਹੋ ਜਾਂ ਕੀ ਸਮਝਦੇ ਹੋ ਕਿਹੜੀ ਸਰਕਾਰ ਵੇਲੇ ਪੰਜਾਬ ਦਾ ਭਲਾ ਹੋਇਆ ਜਾਂ ਕਿਹੜੀ ਸਰਕਾਰ ਸੀ ਜਿਹੜੀ ਪੰਜਾਬ ਦੇ ਲਈ ਫਾਇਦੇਮੰਦ ਹੈ ਤੇ ਆਮ ਆਦਮੀ ਪਾਰਟੀ ਨੂੰ ਕਿੱਥੇ ਕੁ ਰੱਖਦੇ ਹੋ?
ਦੇਖੋ, ਮੈਂ ਇਹੋ ਹੀ ਗੱਲ ਕਹਾਂਗਾ ਕਿ ਅੱਜ ਦੇ ਸਮੇਂ ਦੇ ਵਿੱਚ, ਅਜੋਕੇ ਸਮੇਂ ਦੇ ਵਿੱਚ ਅਸੀਂ ਇਹ ਚੀਜ਼ਾਂ ਨੂੰ ਦੇਖ ਲਈਏ, ਘੋਖ ਲਈਏ, ਪੇਖ ਲਈਏ, ਲੇਕਿਨ ਮੈਨੂੰ ਲੱਗਦਾ ਹੈਗਾ ਕਿ ਕਿਸੇ ਵੀ ਸਰਕਾਰ ਨੇ ਜਿਹੜਾ ਹੈਗਾ ਉਹ ਪੰਜਾਬ ਦੇ ਲਈ ਅਗਾਂਹ ਵੱਧ ਕੇ ਇੰਨਾ ਫਿਕਰਮੰਦੀ ਨਾਲ ਨਹੀਂ ਸੋਚਿਆ ਕਿ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਸ ਦਾ ਘਾਣ ਹੋ ਰਿਹਾ, ਉਹਨਾਂ ਦੇ ਮਾਂ-ਬਾਪ ਨੂੰ ਬੇਵਸੀ ਦੇ ਨਾਲ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਜਾ ਰਿਹਾ, ਕਾਲਜ ਯੂਨੀਵਰਸਿਟੀਆਂ ਬੰਦ ਹੋ ਰਹੀਆਂ ਹੈਗੀਆਂ, ਰੋਡ ਇਨਫਰਾਸਟ੍ਰਕਚਰ ਦਾ ਸੱਤਿਆਨਾਸ਼ ਹੋ ਰਿਹਾ ਹੈਗਾ। ਔਰ ਤੁਸੀਂ ਇਹ ਚੀਜ਼ ਨੂੰ ਸੋਚੋ ਕਿ ਸਿੱਖਿਆ ਔਰ ਸਿਹਤ ਦਾ ਜਿਹੜਾ ਇੱਥੇ ਸੰਭਾਲ, ਯਾਨੀ ਕਿ ਕੋਈ ਚੰਗਾ ਇਲਾਜ ਵਾਸਤੇ ਖਾਸ ਕਰਕੇ ਇਸ ਪਠਾਨਕੋਟ, ਗੁਰਦਾਸਪੁਰ ਤੋਂ ਲੁਧਿਆਣਾ ਔਰ ਚੰਡੀਗੜ੍ਹ ਤੋਂ ਪਿੱਛੇ ਕੋਈ ਵੀ ਮੈਨੂੰ ਲੱਗਦਾ ਹੈਗਾ ਕਿ ਕੋਈ ਚੰਗੀ ਟਰੀਟਮੈਂਟ ਨਹੀਂ ਮਿਲਦੀ ਹੈਗੀ।
ਮੇਰਾ ਸਵਾਲ ਸੀ ਕਿ ਇਹਨਾਂ ਸਰਕਾਰਾਂ 'ਚ ਤੁਸੀਂ ਕਿਹਨੂੰ ਕਿੰਨੇ ਨੰਬਰ ਦਿੰਦੇ ਹੋ?
ਦੇਖੋ, ਇਹ ਨੰਬਰ ਇਹ ਕੋਈ ਪਾਠਸ਼ਾਲਾ ਨਹੀਂ ਹੈ। ਇਹ ਤੁਸੀਂ ਵੀ ਅੱਛੀ ਗੱਲ ਹੈ ਕਿ ਮੇਰੇ ਵੀਰ ਤੁਸੀਂ ਵੀ ਇਸ ਪੰਜਾਬ ਦੇ ਸੂਬੇ 'ਚ ਰਹਿਣ ਵਾਲੇ ਹੈਗੇ ਹੋ। ਸੋ ਮੈਂ ਤੇ ਇਹੋ ਹੀ ਗੱਲ ਕਹਾਂਗਾ ਕਿ ਨੰਬਰ ਤੇ ਇਹ ਬੜਾ ਸਹੀ ਟਾਈਮ ਢੁਕਵਾਂ ਸਵਾਲ ਹੈ। ਉਹ ਨੰਬਰ ਤੇ ਹੁਣ ਪਬਲਿਕ ਦਊਗੀ ਜੇ ਉਹਨਾਂ ਦੇ ਵਿੱਚ ਅਵੇਅਰਨੈਸ ਹੋਊਗੀ ਕਿ ਕਿਹੜੀ ਪਾਰਟੀ ਨੇ ਚੰਗਾ ਕੰਮ ਕੀਤਾ। ਔਰ ਮੈਨੂੰ ਲੱਗਦਾ ਕਿ ਹੁਣ ਲੋਕੀ ਜਾਗ ਗਏ ਹੈ ਔਰ ਉਹ ਸੋਚ ਸਮਝ ਕੇ ਜਿਹੜਾ ਹੈਗਾ ਉਹ ਅਗਾਂਹ ਕਦਮ ਚੁੱਕਣਗੇ ਔਰ ਆਪਣਾ ਕੀਮਤੀ ਜਿਹੜਾ ਵੋਟ ਆ, ਹੱਕ ਆ, ਔਰ ਉਹ ਪਾ ਕੇ ਉਹ ਚੰਗੇ ਲੋਕਾਂ ਨੂੰ ਸਾਹਮਣੇ ਲੈ ਕੇ ਆਉਣਗੇ। ਪੰਜਾਬ ਦੇ ਹਿੱਤਾਂ ਵਾਸਤੇ ਜੋ ਪਾਰਟੀ ਸੀ, ਜੋ ਸੂਬੇ ਦੀ ਪਾਰਟੀ ਹੁੰਦੀ ਹੈ, ਫਿਰ ਵੀ ਚੰਗੇ ਕੰਮ ਕਰਦੀ ਹੈ। ਔਰ ਮੈਨੂੰ ਲੱਗਦਾ ਕਿ ਉਹ ਕੋਈ ਉਹਨਾਂ ਦੇ ਟਾਈਮ ਦੇ ਉੱਤੇ ਕੋਈ ਅੱਛੇ ਕੰਮ ਹੋਏ ਸੀਗੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀਆਂ।
ਸ਼੍ਰੋਮਣੀ ਅਕਾਲੀ ਦਲ ਤੋਂ ਮੁਰਾਦ ਹੈ ਤੁਹਾਡੀ?
ਬਿਲਕੁਲ ਬਿਲਕੁਲ। ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ, ਜੋ ਕਿ ਉਹ ਸੈਂਟਰਲ ਸਰਕਾਰ ਸਾਡੀ ਚੱਲ ਰਹੀ ਹੈਗੀ, ਕੋਈ ਬੁਰਾ ਕੰਮ ਨਹੀਂ ਕਰ ਰਹੇ ਹੈਗੇ। ਜੇ ਅੱਜ ਬੀਜੇਪੀ ਔਰ ਸ਼੍ਰੋਮਣੀ ਅਕਾਲੀ ਦਲ ਅਲੱਗ-ਅਲੱਗ ਹੋ ਕੇ ਅਗਰ ਉਹ ਕੰਟੈਸਟ ਕਰ ਰਹੇ ਹੈਗੇ ਆ, ਉਹ ਇਹ ਇੱਕ ਦੂਸਰੇ ਨੂੰ ਅਗਰ ਉਹ ਗਾਲਾਂ ਕੱਢਦੇ ਹੈਗੇ, ਤੇ ਇਸ ਤੋਂ ਘਟੀਆ ਕਿਸਮ ਦੀ ਰਾਜਨੀਤੀ ਮੈਂ ਨਹੀਂ ਕਹਿ ਸਕਦਾ ਕਿ ਚਾਰ ਪੰਜ ਵਾਰ ਇਕੱਠੇ ਮਿਲ ਕੇ ਉਹ ਅਗਰ ਕੰਟੈਸਟ ਕੀਤਾ ਸੀ, ਉਹਨਾਂ ਨੇ ਅਲਾਇੰਸ ਕੀਤਾ ਸੀ, ਔਰ ਅੱਜ ਅਗਰ ਉਹ ਇੱਕ ਦੂਸਰੇ ਦੇ ਉੱਤੇ ਚਿੱਕੜ ਸੁੱਟਦੇ ਹੈਗੇ, ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਆਪਣੇ ਗਰੇਬਾਨ 'ਚ ਝਾਤ ਮਾਰਨੀ ਚਾਹੀਦੀ ਹੈ। ਸੋ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਹੈਗਾ ਕਿ ਪੰਜਾਬ ਦੇ ਹਿੱਤ ਵਾਸਤੇ ਲੋਕਾਂ ਦੇ ਵਿੱਚ ਜਾਓ, ਨਾ ਕਿ ਆਪਣੀ ਬੰਸਰੀ ਵਜਾਉਣ ਲਈ ਜਾਓ।
ਲੋਕ ਸਭਾ ਸੀਟ ਗੁਰਦਾਸਪੁਰ ਦੇ ਰਹੇ ਸਲਾਰੀਆ ਸਾਹਿਬ, ਤੁਹਾਡਾ ਦਿਲ ਕਿਹੜੀ ਪਾਰਟੀ ਲਈ ਧੜਕ ਰਿਹਾ?
ਮੇਰਾ ਦਿਲ ਲੋਕਾਂ ਵਾਸਤੇ ਧੜਕ ਰਿਹਾ, ਮੇਰਾ ਦਿਲ ਕਿਸੇ ਪਾਰਟੀ ਵਾਸਤੇ ਨਹੀਂ। ਮੈਂ ਲੋਕਾਂ ਦਾ ਭਲਾ ਕਰਨ ਵਾਸਤੇ ਜੋ ਵੀ ਚੰਗੀ ਸੋਚ ਰੱਖਣ ਵਾਲਾ ਹੋਏਗਾ, ਅਸੀਂ ਦਿਲ ਖੋਲ੍ਹ ਕੇ ਉਹਨਾਂ ਦੇ ਨਾਲ ਖੜ੍ਹੇ ਹਾਂ। ਅਸੀਂ ਪੰਜਾਬ ਦੇ ਹੱਕਾਂ ਲਈ ਉਹਨਾਂ ਲੋਕਾਂ ਦੀ ਆਵਾਜ਼ ਬਣ ਕੇ ਖੜ੍ਹੇ ਹਾਂ। ਲੇਕਿਨ ਮੈਂ ਇਹ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਪਾਰਟੀ ਜੇ ਤੁਸੀਂ ਕਹੋ, ਪਾਰਟੀ ਕੋਈ ਮਾੜੀ ਨਹੀਂ ਹੋ ਸਕਦੀ। ਇਹ ਇੱਥੇ ਜਿਹੜੀ ਇਹ ਕਿੰਤੂ ਪਰੰਤੂ ਹੈ, ਇਹ ਵਿਚਾਰਾਂ ਦੀ ਹੈ, ਇਹ ਸਿਧਾਂਤਾਂ ਦੀ ਯਾਨੀ ਕਿ ਇੱਕ ਸੋਚ ਔਰ ਲੜਾਈ ਹੈ। ਜੇ ਆਪਾਂ ਇਹਨਾਂ ਗੱਲਾਂ ਨੂੰ ਨਾਲ ਲੈ ਕੇ ਚੱਲੀਏ ਕਿ ਕਿਹੜੀ ਪਾਰਟੀ ਚੰਗੀ ਹੈ, ਕਿਹੜੀ ਪਾਰਟੀ ਮਾੜੀ ਹੈ, ਪਾਰਟੀਆਂ ਦੇ ਸਾਈਨ ਵੀ ਬੜੇ ਅੱਛੇ ਹੈ, ਪਾਰਟੀਆਂ ਦੇ ਨੁਮਾਇੰਦੇ ਵੀ ਬੜੇ ਅੱਛੇ ਹੁੰਦੇ ਹੈ, ਲੇਕਿਨ ਜਿੱਥੇ ਸੋਚ ਆਉਂਦੀ ਹੈਗੀ ਹੈ, ਉੱਥੇ ਕਿਤੇ ਨਾ ਕਿਤੇ ਜਦੋਂ ਖਤਾ ਖਾਂਦੇ ਹੈਗੇ ਆ, ਉੱਥੇ ਆ ਕੇ ਮਾਰ ਪੈਂਦੀ ਹੈ ਤੇ ਲੋਕਾਂ ਦਾ ਖਾਣਾ ਖਰਾਬ ਕਰਦੇ।
ਤੁਹਾਡੀ ਸੋਚ ਵੈਸੇ ਕਿਹਦੇ ਨਾਲ ਰਲਦੀ ਹੈ, ਕਿਹਦੀ ਸੋਚ ਤੁਹਾਡੇ ਨਾਲ ਰਲਦੀ, ਇਹ ਦੱਸ ਦਿਓ।
ਮੈਂ ਤੇ ਫਿਰ ਤੁਹਾਨੂੰ ਇਹੋ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਪਾਰਟੀ ਕੋਈ ਵੀ ਹੋਵੇ, ਇਨਸਾਨ ਸਹੀ ਹੋਵੇ, ਲੀਡਰ ਸਹੀ ਹੋਵੇ। ਜਿਹੜਾ ਦੇਖੋ ਇੱਕ ਵੋਟ ਦਾ ਸਮੀਕਰਨ ਹੈਗਾ, ਉਹ ਕਿਸੇ ਜਾਤ ਪਾਤ ਦੇ ਆਧਾਰ ਦੇ ਉੱਤੇ ਨਹੀਂ ਹੋਗਾ। ਉਹ ਇਹ ਸੋਚ ਦੇ ਵਿੱਚ ਹੋ ਗਏ ਕਿ ਤਰੱਕੀ, ਡਿਵੈਲਪਮੈਂਟ, ਇਸ ਜੋ ਕਾਨੂੰਨ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਔਰ ਬੇਰੁਜ਼ਗਾਰੀ ਜਿਹੜੀ ਕਿ ਡਾਇਨ ਬਣ ਕੇ ਸਾਡੀ ਨੌਜਵਾਨੀ, ਸਾਡੇ ਬੱਚਿਆਂ ਦਾ ਭਵਿੱਖ ਖਾ ਰਹੀ ਹੈ, ਉਸ ਦੇ ਉੱਤੇ ਨਕੇਲ ਕਿਸ ਤਰ੍ਹਾਂ ਕੱਚੀ ਕੱਸੀ ਜਾਵੇ, ਲਾਅ ਐਂਡ ਆਰਡਰ ਦੀ ਸਥਿਤੀ ਕਿਸ ਤਰ੍ਹਾਂ ਮਜ਼ਬੂਤ ਹੋ ਸਕੇ, ਅਠਾਰਾਂ ਅਠਾਰਾਂ ਵਾਰ ਜੋ ਬਿਜਲੀ ਦੇ ਕੱਟ ਲੱਗਦੇ ਹੈਗੇ ਆ, ਉਹਨਾਂ ਦੇ ਉੱਤੇ ਕਿਸ ਤਰ੍ਹਾਂ ਯਾਨੀ ਕਿ ਵੀ ਸਟ੍ਰਿਕਟਲੀ ਐਕਸ਼ਨ ਲੈ ਕੇ ਯਾਨੀ ਕਿ ਵੀ ਇੱਕ ਅੱਛੇ ਤਰੀਕੇ ਦੇ ਨਾਲ ਵਧੀਆ ਜਿਹੜੀ ਹੈ ਉਹ ਲੋਕਾਂ ਨੂੰ ਬਿਜਲੀ ਵੀ ਮੁਹੱਈਆ ਕੀਤੀ ਜਾਵੇ। ਔਰ ਉਸ ਦੇ ਨਾਲ ਦੇਖੋ ਤੁਸੀਂ ਇਹ ਇਹ ਗੱਲਾਂ ਬੜੀਆਂ ਛੋਟੀਆਂ ਹੈਗੀਆਂ, ਰੋਡ ਰੋਡਾਂ ਦੀ ਜੋ ਹਾਲਤ ਹੈਗੀ ਹੈ ਉਹ ਸਹੀ ਹੋਵੇ, ਸਿੱਖਿਆ ਦਾ ਜਿਹੜਾ ਮਿਆਰ ਹੈਗਾ ਉਹ ਸਹੀ ਹੋਵੇ। ਤੁਸੀਂ ਇਹ ਚੀਜ਼ ਨੂੰ ਸੋਚੋ ਕਿ ਕਿੰਨੇ ਸ਼ਰਮ ਦੀ ਗੱਲ ਆ ਕਿ ਪਝੱਤਰ ਸਾਲ ਬਾਅਦ ਅਗਰ ਸਾਡਾ ਅੱਜ ਤੋਂ ਪੱਚੀ ਤੋਂ ਤੀਹ ਸਾਲ ਪਹਿਲਾਂ ਮੋਬਾਈਲ ਦੀ ਸਰਵਿਸ ਸ਼ੁਰੂ ਹੋ ਗਈ ਸੀ, ਅੱਜ ਤੱਕ ਸਾਨੂੰ ਲੋਕਾਂ ਨੂੰ ਕਿਤੇ ਨੈਟਵਰਕ ਜਿਹੜਾ ਹੈਗਾ ਉਹ ਵੀ ਪ੍ਰੋਪਰ ਨਹੀਂ ਮਿਲਦਾ ਹੈਗਾ। ਇਹੋ ਜਿਹੀਆਂ ਜਿਹੜੀ ਟੈਲੀਕੋਮ ਟੈਲੀਫੋਨ ਜੋ ਮੋਬਾਈਲ ਕੰਪਨੀਆਂ ਹੈਗੀਆਂ, ਜਿਹੜੇ ਨੈਟਵਰਕ ਮੁਹੱਈਆ ਕਰਦੀਆਂ ਹੈਗੀਆਂ, ਇਹਨਾਂ 'ਤੇ ਸਕੰਜਾ ਕੱਸਣਾ ਚਾਹੀਦਾ ਕਿ ਜਦੋਂ ਇੱਕ ਐਜ਼ ਏ ਕੰਜ਼ਿਊਮਰ ਤੁਸੀਂ ਪੂਰਾ ਚਾਰਜ ਕਰਦੇ ਹੋ, ਬਿੱਲ ਪੇ ਕਰੀਦਾ ਹੈਗਾ, ਤੇ ਫਿਰ ਇਹ ਨੈਟਵਰਕ ਵੀ ਨਹੀਂ ਮਿਲਦਾ ਹੈਗਾ ਇਨਸਾਨਾਂ ਨੂੰ। ਇਹ ਚੀਜ਼ਾਂ ਦੇਖਿਓ ਹਰ ਇਨਸਾਨ ਨੂੰ ਇਹ ਜ਼ਰੂਰੀ ਹੈਗੀਆਂ। ਮੈਂ ਅਠਾਈ ਤੋਂ ਤੀਹ ਸਾਲ ਦਾ ਸਫ਼ਰ ਵਿਦੇਸ਼ਾਂ ਦਾ ਦੇਖਿਆ ਹੈਗਾ, ਮੈਨੂੰ ਲੱਗਦਾ ਉਸ ਤਰੀਕੇ ਦੇ ਹਿਸਾਬ ਨਾਲ ਸਾਡਾ ਪੰਜਾਬ ਬਹੁਤ ਪਿੱਛੇ ਹੈਗਾ। ਜੇ ਮੋਦੀ ਸਾਹਿਬ ਦੀ ਇੱਕ ਸੋਚ ਹੈ ਕਿ ਇਸ ਭਾਰਤ ਨੂੰ ਵਿਸ਼ਵ ਗੁਰੂ ਬਣਾਉਣਾ ਹੈਗਾ, ਤੇ ਮੋਦੀ ਸਾਹਿਬ ਇਕੱਲੇ ਆਪਣਾ ਸੁਪਨਾ ਸਾਕਾਰ ਨਹੀਂ ਕਰ ਸਕਦੇ। ਜਦੋਂ ਪੂਰੇ ਭਾਰਤ ਦਾ ਇੱਕ ਇੱਕ ਜੀਵ ਜਿਹੜਾ ਨਾਗਰਿਕ ਹੈ, ਉਹ ਇਹ ਸੋਚ ਲੈ ਕੇ ਅਗਾਂਹ ਨਹੀਂ ਵਧੇਗਾ, ਜਦੋਂ ਇਹ ਦੇਸ਼ ਯਾਨੀ ਕਿ ਤਰੱਕੀ ਦੀ ਰਾਹ ਤੇ ਦੌੜੇਗਾ ਔਰ ਇਹਦੇ ਨਾਲ ਹਰ ਪੰਜਾਬੀ, ਹਰ ਭਾਰਤੀ ਜਿਹੜਾ ਹੈਗਾ, ਉਹਦਾ ਜਿਹੜਾ ਉਹ ਸਿਰ ਫਖਰ ਨਾਲ ਉੱਚਾ ਹੋਏਗਾ।
ਸੋ ਇਸ ਸਾਡੇ ਨਾਲ jogindersinghsalaria ਜੀ ਔਰ ਉਹਨਾਂ ਵੱਲੋਂ ਇਹ ਗੱਲ ਬੜੀ ਕਲੀਅਰ ਕਹਿ ਦਿੱਤੀ ਗਈ ਹੈ ਕਿ ਪੰਜਾਬ ਜਿੰਨਾ ਮਾੜੇ ਹਾਲਾਤਾਂ 'ਚੋਂ ਗੁਜ਼ਰ ਰਿਹਾ ਹੈ, ਸੋ ਇਹਨਾਂ ਦਾ ਇੱਕੋ ਹੱਲ ਹੈ ਕਿ ਇਮਾਨਦਾਰ ਸਰਕਾਰ ਜਿਹੜੀ ਹੈ ਉਹ ਤੁਸੀਂ ਚੁਣੋ ਔਰ ਐਸੇ ਲੋਕ ਚੁਣੋ ਜਿਹੜੇ ਤੁਹਾਡੇ ਦੁੱਖ ਸੁੱਖ ਦੇ ਭਾਈਵਾਲ ਹੋਣ। ਪਰ ਉਹਨਾਂ ਵਾਸਤੇ ਤੁਹਾਨੂੰ ਸੁਚੇਤ ਹੋਣਾ ਜ਼ਰੂਰੀ ਹੈ। ਤੁਸੀਂ ਵਿਕਿਓ ਨਾ, ਲਾਲਚਾਂ 'ਚ ਨਾ ਆਇਓ, ਕਿਉਂਕਿ ਪਿਛਲੇ ਪਚੱਤਰ ਸਾਲਾਂ ਤੋਂ ਤੁਸੀਂ ਨਿੱਕੇ ਨਿੱਕੇ ਲਾਲਚ ਪਿੱਛੇ ਆਪਣੇ ਪੰਜ ਸਾਲ ਜਿਹੜੇ ਸੀ ਬਰਬਾਦ ਕਰਦੇ ਰਹੇ ਹੋ। ਪਰ ਫਿਲਹਾਲ ਪੰਜਾਬ ਦਾ ਅਗਰ ਤੁਸੀਂ ਭਲਾ ਚਾਹੁੰਦੇ ਹੋ ਤਾਂ ਪਹਿਲਾਂ ਸ਼ੁਰੂਆਤ ਤੁਹਾਨੂੰ ਆਪਣੇ ਘਰਾਂ ਤੋਂ ਕਰਨੀ ਪਏਗੀ। ਇਮਾਨਦਾਰ ਬਣੋ ਤਾਂ ਇਮਾਨਦਾਰ ਸਰਕਾਰ ਮਿਲੇਗੀ।